ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਮੋਹਰਾ ਨਸਲ ਦੀ ਝੋਟੀ ਦਿਖਾਵਾਂਗੇ, ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਆਪਣਾ ਜਸਪਾਲ ਸਿੰਘ ਜੀ।
ਨਾਮ ਜਸਪਾਲ ਸਿੰਘ ਤੇ ਪਿੰਡ ਆਪਣਾ?
ਪਿੰਡ ਗਿੱਦੜ ਜੀ।
ਇਹ ਆਪਣਾ ਜ਼ਿਲ੍ਹਾ ਪੈ ਗਿਆ ਬਠਿੰਡਾ ਹਨਾ?
ਬਠਿੰਡਾ ਜ਼ਿਲ੍ਹਾ ਜੀ।
ਤੇ ਤਹਿਸੀਲ ਕਿਹੜੀ ਪੈ ਗਈ ਆਪਾਂ ਨੂੰ?
ਨਥਾਣਾ ਜੀ।
ਨਥਾਣਾ।
ਹਾਂਜੀ।
ਤੇ ਮੋਬਾਈਲ ਨੰਬਰ ਵੀਰ ਆਪਣਾ?
94646
94646 55 7 55737।
55737। 37 ਜੀ।
ਜਿਹੜੀ ਆਪਾਂ ਇਹ ਝੋਟੀ ਦੇਖੀ ਜਾਂਦੇ ਆ, ਇਸ ਵਾਰ ਕਿਹੜਾ ਸੂਆ ਸੂਈ ਆ?
ਇਹ ਤੀਜਾ ਸੂਆ ਜੀ।
ਤੀਜਾ ਸੂਆ। ਤੇ ਸੂਈ ਨੂੰ ਟਾਈਮ ਕਿੰਨਾ ਕੁ ਹੋ ਗਿਆ?
ਇਹ ਰਾਤ ਸੂਈ ਹੈ ਜੀ।
ਜੇਰ ਵਗੈਰਾ ਡਾਨਾ ਜਮਾ?
ਹਾਂ, ਜੇਰ ਪੈ ਗਈ ਜੀ।
ਠੀਕ ਆ, ਦੇਖੋ ਕੱਚਾ ਨਾੜੂਆ ਜਮਾ ਨਾਲ ਆ, ਰਾਤ ਦੀ ਸੂਈ ਵੀ ਆ। ਤੇ ਆਪਾਂ ਦੱਸਦੇ ਆ ਪਿਛਲੇ ਸੂਏ ਲੈ ਕੇ ਆਏ ਸੀਗੇ ਹਰਿਆਣੇ ਚੋਂ ਹਨਾ?
ਹਾਂਜੀ, ਗੱਭਣ ਲੈ ਕੇ ਆਏ ਸੀ ਆਪਾਂ ਜੀ।
ਅੱਛਾ, ਗੱਭਣ ਲੈ ਕੇ ਆਏ ਸੀਗੇ।
ਹਾਂਜੀ।
ਕਿੰਨਾ ਕੁ ਦੁੱਧ ਦਿੱਤਾ ਇਹਨੇ ਆਪਣੇ ਕੋਲ?
ਇਹ ਆਪਾਂ 16 ਲੀਟਰ ਚੋ ਕੇ ਲਿਆਏ ਆਪਾਂ ਗੱਭਣ ਦੇ ਜੀ।
ਠੀਕ ਆ।
ਹਾਂਜੀ, ਤੇ ਗੱਭ ਸੀ 4 ਮਹੀਨੇ ਦੀ ਪਹਿਲਾਂ ਜੀ।
4 ਮਹੀਨਿਆਂ ਦੀ ਗੱਭਣ ਥੱਲੇ 16 ਲੀਟਰ ਦੁੱਧ ਸੀਗਾ ਉਦੋਂ?
ਹਾਂਜੀ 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 ਹਾਂਜੀ, ਚੋ ਕੇ ਲਿਆਏ ਜੀ।
ਠੀਕ ਹੈ। ਤੇ ਹੁਣ ਇਸ ਵਾਰ ਆਪਾਂ ਅੰਦਾਜ਼ਾ ਲਾ ਸੀ ਕਿ ਲੇਓ ਲੂਆ ਚੰਗਾ, ਜਿਵੇਂ ਦੱਸਦੇ ਆ ਵੀ 16-17 ਲੀਟਰ 4 ਮਹੀਨੇ ਗੱਭਣ ਥੱਲੇ ਚੋਇਆ।
ਹਾਂਜੀ।
ਕੀ ਮਨ ਕਹਿੰਦਾ, ਅੰਦਾਜ਼ਾ ਕਿੰਨਾ ਪਾ ਦੂਗੀ?
ਅੰਦਾਜ਼ਾ ਦੇ ਦੂ 21 22 ਲੀਟਰ ਦੁੱਧ ਜੀ ਇਸ ਟਾਈਮ।
ਮੰਨ ਕੇ ਚੱਲੇ ਵੀ 20 ਕਿਲੋ ਤੋਂ ਬਾਹਰ ਵਾਲੀ ਮੈਂ ਹੈਗੀ ਆ।
ਹਾਂਜੀ ਹਾਂਜੀ ਹਾਂਜੀ, ਆਰਾਮ ਨਾਲ।
ਤੇ ਬੱਚਾ ਇਹਨੇ ਦੇਤੀ ਕੱਟੀ।
ਬੱਚਾ ਕੱਟੀ ਜੀ।
ਕੋਈ ਸੀਮਨ ਯਾਦ ਹੈਗਾ ਵੀ ਕਿਹੜੇ ਦੀ ਹੈ?
ਨਹੀਂ, ਸੇਮ ਨਹੀਂ ਵੀਰੇ ਪੁੱਛਿਆ ਮੈਂ ਕਦੇ, ਬੰਦੇ ਉਹ ਵੀ ਅਨਪੜ੍ਹ ਸੀਗੇ ਜੀ।
ਠੀਕ ਹੈ।
ਹਾਂ, ਨਹੀਂ ਪੁੱਛਿਆ ਨਹੀਂ, ਉਹ ਪਤਾ ਨਹੀਂ ਸਾਨੂੰ ਉਹਦੇ।
ਠੀਕ ਹੈ, 4 ਮਹੀਨੇ ਗੱਭਣ ਖਰੀਦੀ ਸੀ ਆਪਾਂ ਤੋਂ, ਵੀ ਮੰਨ ਕੇ ਚੱਲ ਵੀ ਕੱਟੀ ਹੋਣਾ ਚੰਗੀ ਵਧੀਆ ਪਾਤੀ ਹਨਾ।
ਹਾਂਜੀ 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 ਹਾਂਜੀ।
ਤੇ ਚੋਣ ਚਵਾ ਧਾਰਾ ਧੂਰਾ ਦੇ ਓਕੇ ਆ?
ਬਹੁਤ ਓਕੇ ਸਾਰਾ ਕੁਝ ਬਸ।
ਸੋ ਵੀਰੋ ਧਾਰਾ ਆਪਾਂ ਵੀਡੀਓ 'ਚ ਮਾਰ ਕੇ ਦਿਖਾਉਂਦੇ ਆ। ਦੇਖੋ ਬੱਚਾ ਬੁੱਚਾ ਚੱਟਦੀ ਪੂਰਾ ਓਕੇ ਬੱਚਾ। ਸੋ ਵੀਰੋ ਧਾਰਾ ਵਗੈਰਾ ਦੇਖ ਸਕਦੇ ਹੋ, ਪੂਰਾ ਸਾਫ ਸੁਥਰਾ ਚੋਣ ਆ, ਮੋਟਾ ਵਧੀਆ। ਤੇ ਦੂਜੇ ਥਣਾਂ 'ਚ ਵੀਰ ਮਾਰ ਦਿੱਤਾ ਨਾ। ਸੋ ਚੋਣ ਵਗੈਰਾ ਦੀ ਪੂਰੀ ਨਰਮ ਆ। ਤੇ ਵੀਰੇ ਚਵਾਈ ਚੂਈ ਓਕੇ ਜਮਾ ਪੋਲੀ ਆ ਪੂਰੀ ਚੋਣ?
ਓਕੇ ਬਾਈ, ਸਮਾਨ ਛੱਡ ਦੇ, ਪੋਲੀ ਬਹੁਤ ਆ ਬਾਈ।
ਠੀਕ ਹੈ। ਸੋ ਚੋਣ ਵਗੈਰਾ ਦੀ ਪੂਰੀ ਓਕੇ ਆ। ਤੇ ਮੁੱਲ ਫਿਰ ਇਹਦਾ ਕੀ ਰੱਖਿਆ ਆਪਾਂ?
ਮੁੱਲ ਦਾ 2.5 ਲੱਖ ਰੁਪਏ ਜੀ।
ਮਾਨਤਾਨ ਹੋ ਜਾਊਗਾ?
ਹਾਂ, ਕਰਦੇ ਮੌਕੇ ਨੂੰ।
ਤੋਰੇ ਬਾਹਰ ਨੂੰ। ਸੋ ਵੀਰੇ ਸਿੰਗ ਮੂੰਹ ਮੱਥਾ ਦੇਖ ਸਕਦੇ, ਬਿਲਕੁਲ ਕੁੰਡਾ ਸਿੰਗ ਤੇ ਨਿੱਕਾ ਨਿੱਕਾ ਸਿੰਗ ਆ। ਤੇ ਕੱਦ ਕਾਠ ਤੇ ਰਾਜੀ ਸਮੀ ਪਲੀ ਵੀ ਬਹੁਤ ਆ, ਜਿੰਦ ਜਾਨ ਬਹੁਤ ਆ। ਤੇ ਥਣ ਲੇਵਾ ਦੇਖੋ ਸੋਹਣਾ ਗੁੱਲੇ ਵਾਲਾ, 16 ਲੀਟਰ ਦੁੱਧ ਤੋਕੜ ਮਿਣ ਕੇ ਆਈ ਵੀ 4 ਮਹੀਨੇ ਦੀ ਗੱਭਣ। ਸੋ ਇਸ ਵਾਰ ਬਾਡੀ ਬਣਤਰ ਦੀ ਝੋਟੀ ਦੱਸਦੀ ਪਈ ਆ। ਤੇ ਬਾਕੀ ਨਵਾਂ ਹਾਣਾ, ਜੈਨੂਅਨ ਤੀਜਾ ਸੂਆ, ਬੱਚਾ ਇਹਨੇ ਪਾਈ ਆ ਕੱਟੀ। ਸੋ ਪਿੱਠ ਪੁੜੇ ਦੀ ਬਣਤਰ ਤੇ ਪਤਲੀ ਚਮੜੀ ਦੇ ਵਿੱਚ ਆ ਦੇਖ ਸਕਦੇ ਹੋ, ਬਿਲਕੁਲ ਕਾਗਜ਼ ਵਰਗੀ ਨਰਮ ਚਮੜੀ ਆ। ਤੇ ਗੁੱਲੇ ਵਾਲਾ ਸੋਹਣਾ ਥਣ ਆ, ਹੱਥੀ ਚਵਾਈ ਵਾਲਾ ਤੇ ਸਾਫ ਸੁਥਰਾ। ਚੋਣ ਵਗੈਰਾ ਦੇ ਬਾਈ ਦੱਸਦੇ ਪੂਰੀ ਪੋਲੇ ਆ। ਦੇਖੋ ਥਣ ਤੁਹਾਨੂੰ ਦੇਖੋ ਪੂਰਾ ਮੋਟਾ ਸਾਫ ਸੁਥਰਾ। ਸੋ ਤੀਜਾ ਸੂਆ ਸੂਈ ਸਵਾਈ, ਪਿੱਛੇ ਕੱਟੀ, ਜੇਰ ਵਗੈਰਾ ਧਾਰ ਵਗੈਰਾ ਸਾਰਾ ਕੁਝ ਓਕੇ ਆ। 2.5 ਲੱਖ ਰੁਪਏ ਇਹਦੀ ਹੈਗੀ ਕੀਮਤ, ਪਿੰਡ ਗਿੱਦੜ, ਜ਼ਿਲ੍ਹਾ ਬਠਿੰਡਾ ਪੈ ਗਿਆ। ਤੇ ਨੰਬਰ ਬੋਲਿਆ ਬਾਈ ਦੁਬਾਰੇ ਆਪਣਾ।
94646
94646 55737।
55737। ਹਾਂਜੀ।
ਸੋ ਕਿਸੇ ਵੀਰ ਦੇ ਝੋਟੀ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ।